ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ paneercutlets, ਜੋ ਕਿ ਬਹੁਤ ਹੀ ਹੈਲਦੀ ਨੇ ਤੇ ਬਹੁਤ ਹੀ ਕ੍ਰਿਸਪੀ ਬਣਦੇ ਨੇ, ਬਹੁਤ ਹੀ ਵਧੀਆ ਨੇ। ਜਿਹੜੇ ਘੱਟ ਤੇਲ ਦੇ ਵਿੱਚ ਬਿਨਾਂ ਮੈਦਾ ਕੌਰਨਫਲਾਰ ਤੋਂ ਚੀਜ਼ਾਂ ਖਾਣਾ ਚਾਹੁੰਦੇ ਆ ਤੇ ਬਿਨਾਂ ਤੇਲ ਦੇ ਵਿੱਚ ਤਲੇ ਹੋਏ, ਉਹਨਾਂ ਦੇ ਲਈ ਇਹ ਬੈਸਟ ਰੈਸਪੀ ਹੈ ਤੇ ਬਹੁਤ ਹੀ ਸੌਖੀ ਜਿਹੀ ਹੈ, ਝਟਪਟ ਬਣ ਜੂਗੀ। ਉਹਦੇ ਲਈ ਇੱਥੇ ਮੈਂ ਪਨੀਰ ਲਿਆ ਹੈ, ਤਕਰੀਬਨ ਪੰਜਾਹ ਗ੍ਰਾਮ ਆ, ਤੁਸੀਂ ਜਿੰਨਾ ਬਣਾਉਣਾ ਚਾਹੋ ਉਨਾ ਲੈ ਸਕਦੇ ਆ। ਤੇ ਇਹਨੂੰ ਜਿਹੜਾ ਮੈਂ ਘਰ ਦਾ ਬਣਿਆ ਹੋਇਆ ਪਨੀਰ ਲਿਆ, ਤੁਸੀਂ ਬਾਜ਼ਾਰੋਂ ਵੀ ਲੈ ਸਕਦੇ ਆ। ਤੇ ਇਹਨੂੰ ਮੈਂ ਜਿਹੜਾ ਆ ਹਲਕਾ ਜਿਹਾ ਕਰੰਬਲ ਕਰ ਲਿਆ, ਯਾਨੀ ਕਿ ਇਹਨੂੰ ਥੋੜ੍ਹਾ ਜਿਹਾ ਮੈਂ ਭੋਰ ਲਿਆ ਆ। ਫਿਰ ਇਹਦੇ ਵਿੱਚ ਮੈਂ ਥੋੜ੍ਹੀਆਂ ਸਬਜ਼ੀਆਂ ਪਾਈਆਂ ਆ, ਆਪਦੇ ਅਕੋਰਡਿੰਗ ਤੁਸੀਂ ਪਾ ਸਕਦੇ ਆ। ਮੈਂ ਪਿਆਜ਼, ਟਮਾਟਰ ਤੇ ਪੱਤਾ ਗੋਭੀ ਪਾਈ ਆ, ਸਵਾਦ ਅਨੁਸਾਰ ਲੂਣ ਪਾਇਆ, ਲਾਲ ਮਿਰਚ ਪਾਊਡਰ ਪਾਈ, ਕਾਲੀ ਮਿਰਚ ਪਾਊਡਰ ਤੇ ਥੋੜ੍ਹੀ ਜਿਹੀ ਓਰੇਗੈਨੋ ਪਾਈ ਆ, ਜੋ ਕਿ ਬਿਲਕੁਲ ਆਪਸ਼ਨਲ ਆ। ਤੇ ਇਹਨੂੰ ਜਿਹੜਾ ਤੁਸੀਂ ਇਸ ਤਰੀਕੇ ਨਾਲ ਟਿੱਕੀ ਟਾਈਪ ਦੀ ਸ਼ੇਪ ਬਣਾ ਲੈਣੀ ਹੈ ਇਹਦੀ। ਤੇ ਫਿਰ ਇਹਦੇ ਉੱਤੇ ਆਪਾਂ ਇੱਕ ਸਲਰੀ ਦੀ ਕੋਟਿੰਗ ਕਰਾਂਗੇ, ਜਿਹਦੇ ਲਈ ਮੈਂ ਇੱਥੇ ਅੱਧਾ ਚਮਚ ਚੌਲਾਂ ਦਾ ਆਟਾ, ਅੱਧਾ ਚਮਚ ਕਣਕ ਦਾ ਆਟਾ ਤੇ ਥੋੜ੍ਹਾ ਜਿਹਾ ਪਾਣੀ ਪਾਇਆ ਤੇ ਨਾਲ ਹੀ ਹਲਕਾ ਜਿਹਾ ਲੂਣ ਪਾਇਆ ਤਾਂ ਜੋ ਉੱਪਰਲੀ ਕੋਟਿੰਗ ਫਿੱਕੀ ਨਾ ਲੱਗੇ। ਤੇ ਇੱਥੇ ਮੈਂ ਹੁਣ ਆਪਾਂ ਇਹਨੂੰ ਕੋਟ ਕਰ ਲੈਣਾ ਹੈ ਤੇ ਫਿਰ ਇਹਦੇ ਵਿੱਚ ਬ੍ਰੈਡ ਕ੍ਰਮਸ ਉੱਪਰ ਕੋਟ ਕਰ ਦੇਣੇ ਆ, ਜਿੰਨਾ ਕ੍ਰਿਸਪੀ ਬਣੂਗੀ। ਤੁਸੀਂ ਚੌਲਾਂ ਦਾ ਆਟਾ ਨਹੀਂ ਵਰਤਣਾ ਚਾਹੁੰਦੇ ਤਾਂ ਇਕੱਲਾ ਆਟਾ ਵੀ ਵਰਤ ਸਕਦੇ ਆ। ਤੇ ਫਿਰ ਇਹਨੂੰ ਬ੍ਰੈਡ ਕ੍ਰਮਸ ਦੇ ਨਾਲ ਕੋਟ ਕਰਨਾ ਹੈ। ਜੇ ਬ੍ਰੈਡ ਕ੍ਰਮਸ ਦੇ ਨਾਲ ਨਹੀਂ ਕੋਟ ਕਰਨਾ ਚਾਹੁੰਦੇ ਤਾਂ ਤੁਸੀਂ ਸਿੱਧਾ ਵੀ ਫਰਾਈ ਕਰ ਸਕਦੇ ਆ। ਬ੍ਰੈਡ ਕ੍ਰਮਸ ਦੇ ਨਾਲ ਥੋੜ੍ਹਾ ਕ੍ਰਿਸਪੀ ਹੋ ਜਾਊਗਾ ਤੇ ਇਹਨੂੰ ਹਲਕੇ ਤੇਲ 'ਚ ਫਰਾਈ ਕਰ ਲੈਣਾ, ਸ਼ੈਲੋ ਫਰਾਈ। ਤੇ ਆਪਣੀ ਬਹੁਤ ਹੀ ਟੇਸਟੀ ਤੇ ਕ੍ਰਿਸਪੀ ਆਪਣਾ ਇਹ ਪਨੀਰ ਕਟਲੇਟ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।